ਸਿੰਘ ਕਹਿੰਦੇ ਵੀ ਖੰਡ ਵੀ ਨਹੀਂ ਘਰੇ ਹੈਗੀ। ਮਤਲਬ ਹੁਣ ਸਿੰਘ ਆਏ ਸੀ, ਚਲੋ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਖੜੇ ਆ ਕੇ। ਖੰਡ ਤੱਕ ਵੀ ਘਰ ਨਹੀਂ ਹੈਗੀ, ਘਰ ਦੇ ਆਰਥਿਕ ਹਾਲਾਤ ਇਦਾਂ ਦੇ ਆ। ਉਹ ਜਿੰਨਾ ਆਵਾਂਗੇ ਪੁੱਤ, ਆਵਾਂਗੇ।
ਫਿਰ ਮੈਨੂੰ ਲੈਣ ਫਿਰ। ਕਦੋਂ ਆਓਗੇ ਫਿਰ?
ਛੇਤੀ ਆਵਾਂਗੇ।
ਮੇਰਾ ਤੇ ਹੁਣ ਤੁਰਨ ਨੂੰ ਜੀ ਕਰਨ ਡਿਆ ਸੀ।
ਓਏ ਸੋਹਣਿਆ, ਲੈ ਕੇ ਜਾਵਾਂਗੇ। ਅਜੇ ਆਪਾਂ ਥਾਣੇ ਦਾ ਕੰਮ ਕਰਨਾ। ਜਿੰਨਾ ਵੀ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ, ਤੁਸੀਂ ਆਪਣਾ ਪਹਿਰਾ ਕਰੋ। ਸਿੰਘ ਕਹਿੰਦੇ ਵੀ ਖੰਡ ਵੀ ਨਹੀਂ ਘਰੇ ਹੈਗੀ। ਮਤਲਬ ਹੁਣ ਸਿੰਘ ਆਏ ਸੀ, ਚਲੋ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਖੜੇ ਆ ਕੇ। ਖੰਡ ਤੱਕ ਵੀ ਘਰ ਨਹੀਂ ਹੈਗੀ, ਘਰ ਦੇ ਆਰਥਿਕ ਹਾਲਾਤ ਇਦਾਂ ਦੇ ਆ। ਉਹ ਜਿੰਨਾ ਚੌਲਾਂ ਨੇ ਇਹਨੂੰ ਵਰਤਿਆ, ਉਹ ਕੀ ਉਹ ਨਾਂ ਨੂੰ ਨਹੀਂ ਮੈਨੂੰ ਪਤਾ, ਜੋ ਵੀ ਸੀ ਉਹ ਨਚਾਰ ਸੀ ਜਿਹੜੇ।
ਹਾਂ। ਹਾਂਜੀ ਹਾਂਜੀ।
ਇਹਨੂੰ ਗਰੀਬ ਨੂੰ ਵਰਤ ਕੇ ਤੁਸੀਂ ਕਹਿੰਦੇ ਘਰ ਤਾਂ ਪਾ ਇਹਨੂੰ ਦਾ ਹੈ।
ਹਾਂਜੀ।
ਉਦੋਂ ਲੱਖਾਂ ਕਰੋੜਾਂ ਰੁਪਏ ਅਸੀਂ ਕਮਾ ਲਿਆ, ਵਿਊ ਲੈ ਲਏ, ਤੇ ਉਹਨੂੰ ਚੰਗੇ ਭਲੇ ਬਾਣੀ ਪੜ੍ਹਦੇ ਨੂੰ ਤੁਸੀਂ ਨਚਾਰ ਬਣਾਤਾ ਨਾਲ।
ਹਾਂਜੀ।
ਉਹ ਤਾਂ ਬੱਚਾ ਸੀ, ਉਹ ਨਹੀਂ ਪਤਾ ਉਹਨੂੰ। ਇਸ ਕਰਕੇ ਕੋਈ ਨਹੀਂ, ਆ ਲਾਇਓ, ਸੌ ਤੋਂ ਲੈ ਲਿਓ, ਕੋਈ ਨਹੀਂ, ਠੀਕ ਹੈ, ਚੜ੍ਹਦੀ ਕਲਾ ਰਹੋ।
ਕੋਈ ਨਹੀਂ ਬਾਬੇ, ਆਓਗੇ ਫਿਰ ਮੈਨੂੰ ਲੈਣ ਫਿਰ?
ਆਵਾਂਗੇ ਪੁੱਤ, ਆਵਾਂਗੇ।
ਕਦੋਂ ਆਓਗੇ ਫਿਰ?
ਛੇਤੀ ਆਵਾਂਗੇ।
ਮੇਰਾ ਤੇ ਹੁਣ ਤੁਰਨ ਨੂੰ ਜੀ ਕਰਨ ਡਿਆ ਸੀ।
ਓਏ ਸੋਹਣਿਆ, ਲੈ ਕੇ ਜਾਵਾਂਗੇ। ਅਜੇ ਆਪਾਂ ਥਾਣੇ ਦਾ ਕੰਮ ਕਰਨਾ ਪਹਿਲਾਂ।
ਹਾਂਜੀ ਹਾਂਜੀ।
ਜਿਹੜੇ ਬੰਦਿਆਂ ਨੇ ਤੇਰੇ ਨਾਲ ਧੱਕਾ ਕੀਤਾ, ਆਪਾਂ ਨੂੰ ਸਜ਼ਾ ਦਵਾਉਣੀ ਹੈ, ਸਮਝ ਗਏ ਗੱਲ?
ਹਾਂਜੀ। ਹਾਂਜੀ।
ਦਬਾ ਕੇ ਫਿਰ ਪੂਰੇ।
ਫੇਰ ਤੈਨੂੰ ਲੈ ਜਾਂਗੇ।
ਹਾਂਜੀ ਹਾਂਜੀ, ਕੋਈ
ਤੇ ਹੁਣ ਗੁਰਦੁਆਰਾ ਮੈਨੂੰ ਲਾਮਾ ਨਾ ਕਰਾਓ ਬਈ।
ਨਹੀਂ ਨਹੀਂ।
ਡਾਂਗ ਫਰੂ ਡਾਂਗ। ਜਿੰਨਾ ਵੀ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ, ਤੁਸੀਂ ਆਪਣਾ ਪਹਿਰਾ ਕਰੋ।